ਹੋਰ ਸੁਣਾਓ ਫਿਰ ਨਵੀਂ ਤਾਜੀ।
ਠੀਕ ਠਾਕ ਆ ਜੀ, ਵਧੀਆ।
ਤੁਸੀਂ ਕਹਿਣਾ ਚਾਹੁੰਦੇ ਤਾਂ ਦੱਸੋ, ਕੋਈ ਕਹਿਣਾ ਤਾਂ ਕਹਿ ਲਓ। ਇਹ ਤਾਂ ਬਹੁਤ ਦੂਰ ਤਾਈਂ ਜਾਣੀ ਆ, ਬਾਹਰ ਕੈਨੇਡਾ ਅਮਰੀਕਾ ਤਾਈਂ। ਹਾਂ, ਦੇਖ ਲਓ ਜੇ ਕੋਈ ਕਹਿਣਾ ਤਾਂ। ਆਹ ਸਾਡਾ ਭੂਰਾ ਵੀ ਰੱਖੀ ਫਿਰਦਾ ਦੂਜਾ।
ਹਾਂਜੀ, ਉਹਨੇ ਲਿਆਂਦੀਆਂ ਸੀ ਪੱਠਾਂ।
ਹਾਂ, ਮੈਨੂੰ ਪਤਾ ਤਿੰਨ ਚਾਰ ਆ ਉਹਦੇ ਕੋਲੇ ਵੀ।
ਹੈਗਾ ਜ਼ਿਆਦੇ ਆ ਉਹਦੇ ਕੋਲੇ।
ਆਹੋ, ਉੱਥੇ ਇੱਕ ਦਿਨ ਉਹਦੀ ਵੀ ਇੰਟਰਵਿਊ ਹਰਭੇਜ ਦੀ ਪਾਈ ਵੀ ਆ ਨਹਿਰ ਤੇ ਬੈਠਿਆਂ ਦੀ।
ਅੱਛਾ ਜੀ।
ਹਾਂ, ਬੀਜਣ ਬੂਜਣ ਵੇਲੇ ਗੌਰ ਰੱਖੇ, ਉਦੋਂ ਦਵਾਈ ਦੂਈ ਲਾਈ ਹੁੰਦੀ ਆ।
ਹਾਂਜੀ ਹਾਂਜੀ, ਉਦੋਂ ਤਾਂ ਗੌਰ ਰੱਖੀ ਦੀ ਆ ਜੀ।
ਹਾਂ, ਅੱਜ ਕੱਲ੍ਹ ਤਾਂ ਚੱਲ ਇਹ ਹਲੇ ਠੀਕ ਆ, ਦੂਜਾ ਕੋਈ ਦਵਾਈ ਦੂਈ ਨਹੀਂ ਲੱਗੀ। ਬਹੁਤ ਆ ਬੱਕਰੀਆਂ ਬਾਈ, ਦੋ ਘਰਾਂ ਦੀਆਂ ਸਾਂਝੀਆਂ ਇਹਨਾਂ ਦੀਆਂ, ਬਾਈ ਹੁਣਾਂ ਦੀਆਂ ਇਹ। ਹਾਂ, ਬਹੁਤ ਵਧੀਆ। ਤੇ ਇੱਕ ਲੱਗ ਕੇ ਤੇ ਕਿੰਨੇ ਕੁ ਚਿਰ 'ਚ ਸੂ ਪੈਂਦੀ ਆ ਇਹ?
ਇਹ ਪੰਜਾਂ ਮਹੀਨਿਆਂ ਬਾਅਦ ਸੂ ਪੈਂਦੀ ਆ ਜੀ।
ਸਾਲ 'ਚ ਦੋ ਦੇ ਦਿੰਦੀ ਆ ਸੂਏ ਕਿ ਨਹੀਂ?
ਹਾਂਜੀ, ਦੇ ਦਿੰਦੀ ਆ, ਸਾਲ ਤੇ ਦੋ ਦਿੰਦੀ ਆ।
ਠੀਕ ਆ, ਠੀਕ ਆ, ਠੀਕ ਆ। ਸਾਲ 'ਚ ਬਾਈ ਦੋ ਸੂਏ ਦੇ ਦਿੰਦੀ ਆ ਤੇ ਦੋ ਹੁੰਦੇ ਆ ਮੇਮਣੇ ਇਹਦੇ। ਦੋ ਵੀ ਦੇ ਦਿੰਦੀ ਆ, ਤਿੰਨ ਵੀ ਦੇ ਦਿੰਦੀ ਆ, ਹਨਾ?
ਹਾਂਜੀ, ਤਿੰਨ ਵੀ ਦੇ ਦਿੰਦੀ ਆ।
ਠੀਕ ਆ, ਠੀਕ ਆ। ਬਹੁਤ ਵਧੀਆ, ਬਹੁਤ ਵਧੀਆ। ਚਾਰੋਂ ਦੱਬ ਕੇ ਠੀਕ ਆ। ਕਹਿੰਦੇ ਨਹਿਰ ਤੇ ਆਵਾਂਗੇ, ਫਿਰ ਆਪਾਂ ਉੱਤੇ ਬਣਾਵਾਂਗੇ ਵੱਡੀ ਰੱਖ ਕੇ ਵੀਡੀਓ।
ਠੀਕ ਆ ਜੀ।
ਠੀਕ। ਹੁਣ ਇਹ ਕਿੰਨੇ ਹੋਣਗੇ ਤੁਹਾਡੇ ਇਹ ਦੂਜੇ ਨਾਗੋ? ਪੰਜਾਹ ਦੇ ਨੇੜੇ ਹੈਗੇ ਮੈਂ ਨਾ। ਹਾਂ, ਪੰਜਾਹ ਸੱਠ ਬਾਈ ਨਾਗਾ ਬਾਈ, ਦੋ ਜਾਣੇ ਆ ਤੇ ਦੋ ਜਾਣਿਆਂ ਦੀਆਂ ਸਾਂਝੀਆਂ ਵਧੀਆ ਚਾਰਦੇ ਆ, ਸੂਈਆਂ ਵੀ ਆ, ਦੁੱਧ ਵੀ ਪਾਉਂਦੇ ਆ, ਦੁੱਧ ਘਰਾਂ 'ਚ ਵੀ ਲੈ ਕੇ ਜਾਂਦੇ ਆ ਲੋਕ ਆ ਬੱਚਿਆਂ ਬੁੱਚਿਆਂ ਵਾਸਤੇ। ਬਾਕੀ ਆ ਮੂਹਰੇ ਜਿਵੇਂ ਹੁਣ ਸੈੱਲ ਘੱਟ ਗਏ ਕਿਸੇ ਦੇ, ਹੋਰ ਇਸ ਤਰ੍ਹਾਂ ਵੀ ਬੱਕਰੀ ਦਾ ਦੁੱਧ ਬਹੁਤ ਵਧੀਆ ਹੁੰਦਾ, ਕਿਉਂਕਿ ਇਹ ਆ ਕੋਕੋ ਜਾਣੀ ਕੌੜੀ ਚੀਜ਼ ਬਹੁਤ ਖਾ ਕੇ ਖੁਸ਼ ਆ। ਉਹਦਾ ਕਰਕੇ ਤੇ ਫਿਰ ਇਹ ਜਦੋਂ ਖਾਂਦੀ ਆ ਉਹੀ ਦੁੱਧ ਦਿੰਦੀ ਆ, ਫਿਰ ਇਹਦੇ ਨਾਲ ਸਾਰਾ ਬੱਚਿਆਂ ਨੂੰ ਸੈੱਲਾਂ ਵਾਸਤੇ ਸਾਰੇ ਵਾਸਤੇ ਦੁੱਧ ਚੰਗਾ। ਬਾਕੀ ਫਰਿੱਜ 'ਚ ਲਾਉਣ ਦੀ ਲੋੜ ਨਹੀਂ ਪੈਂਦੀ, ਜਦੋਂ ਮਰਜ਼ੀ ਚੋਲਾ ਉਦੋਂ ਹੀ ਬਸ ਚਾਹ ਬਣ ਜਾਂਦੀ ਆ। ਆਮ ਤਾਂ ਅੱਜ ਕੱਲ੍ਹ ਗਰਮੀ ਹੋ ਜਾਂਦੀ ਆ, ਆਪਾਂ ਨੂੰ ਦੁੱਧ ਫਰਿੱਜਾਂ 'ਚ ਰੱਖਣਾ ਪੈਂਦਾ, ਕਿਤੇ ਚਾਹ ਵੇਲੇ ਨੂੰ ਖਰਾਬ ਨਾ ਹੋ ਜੇ, ਆਹ ਨਾ ਉਹ ਨਾ ਹੋ ਜੇ, ਉਸ ਕਰਕੇ ਇਹ ਵੀ ਜਾਨਵਰ ਤਾਂ ਵੀ ਚੰਗਾ ਇਹ। ਹੁਣ ਇਹ ਸੱਠ ਪੈਂਹਠ ਜਾਣੀ ਸੱਤਰ ਦੇ ਨੇੜੇ ਹੀ ਨਗ ਹੋਣਗੇ ਇਹਨਾਂ ਦੇ। ਗਾਂਹ ਦੀਆਂ ਨੇ, ਬਾਕੀ ਇਹਨਾਂ ਨੇ ਵਧੀ ਜਾਣਾ ਯਾਰ, ਜਦੋਂ ਮੇਮਣੇ ਦੀਆਂ ਤਿੰਨ ਤਿੰਨ ਦੇਈ ਜਾਂਦੀਆਂ ਤਾਂ ਇੰਨੀਆਂ ਸੂਪੀਆਂ ਤਾਂ ਗਾਂਹ ਨੂੰ ਬਣ ਜਾਣਾ ਡੇਢ ਸੌ ਦੋ ਸੌ। ਇਹ ਵੇ ਵੇਚ ਵੀ ਦਿੰਦੇ ਆ ਵਿੱਚੋਂ ਵਿੱਚੋਂ ਬੱਕਰੇ ਬੁੱਕਰੇ ਬਾਈ ਹੁਣੀ ਵੇਚ ਦਿੰਦੇ ਆ। ਹਾਂ ਠੀਕ ਆ, ਬੱਕਰੀਆਂ ਵੀ ਕਈ ਲੈ ਜਾਂਦੇ ਆ ਮੇਮਣੇ, ਹਨਾ?
ਹਾਂਜੀ ਹਾਂਜੀ, ਲੈ ਜਾਂਦੇ ਆ ਜੀ ਰੱਖਣ ਰੁੱਖਣ ਘਰੇ।
ਠੀਕ ਆ, ਠੀਕ ਆ, ਠੀਕ ਆ, ਵਧੀਆ ਯਾਰ, ਘਰੇ ਦਾ ਰੱਖੇ। ਪਹਿਲੀਆਂ 'ਚ ਆਪਣੇ ਆਮ ਹਰੇਕ ਸਾਡੇ ਵੀ ਘਰਾਂ 'ਚ ਹੁੰਦੀਆਂ ਸੀ ਪਹਿਲੀਆਂ।
ਹਾਂਜੀ ਹਾਂਜੀ, ਰੱਖਦੇ ਸੀ।
ਹਾਂ, ਹੁਣ ਵੀ ਲੋਕ ਫੇਰ ਦੁਬਾਰਾ ਰੱਖਣ ਲੱਗ ਗਏ।
ਰੱਖਣ ਲੱਗ ਗਏ ਜੀ, ਇੱਕ ਦੁੱਧ ਹੀ ਆਉਂਦਾ ਜੀ, ਜਦੋਂ ਮਰਜ਼ੀ ਚਲੋ।
ਜਦੋਂ ਮਰਜ਼ੀ ਚੋ ਲਓ। ਹਾਂ, ਜਿਵੇਂ ਹੁਣ ਸਾਡਾ ਹੁਣ ਇਕੱਲਾ ਘਰ ਆ ਤੇ ਅਸੀਂ ਦੋ ਜੀ ਆ, ਤਿੰਨ ਕੁ ਬਸ, ਤੇ ਸਾਨੂੰ ਬੱਕਰੀ ਵਧੀਆ।
ਬੱਕਰੀ ਵਧੀਆ।
ਹਾਂ, ਤੇ ਪੱਠੇ ਬਸ ਇਹਨੂੰ ਫੀਡ ਫੂਡ ਵਧੀਆ ਰੱਖ ਕੇ ਪਾਈ ਜਾ, ਦਾਣਾ ਦੂਣਾ ਤੇ ਦੁੱਧ ਇਹਨੇ ਦੇਈ ਜਾਣਾ ਤੇ ਵਧੀਆ ਸਾਡੇ ਵਾਸਤੇ, ਘਰ ਵਾਸਤੇ ਚੰਗੀ ਆ ਇਹ ਚੀਜ਼।
ਪਾਈ ਜਾ। ਹਾਂਜੀ ਹਾਂਜੀ, ਕੋਈ ਫਰਿੱਜ ਦੀ ਨਹੀਂ ਲੋੜ।
ਫਰਿੱਜ ਦੀ ਲੋੜ ਹੀ ਨਹੀਂ, ਜਦੋਂ ਮਰਜ਼ੀ ਚੋਲਾ ਯਾਰ, ਨਾ ਕੋਈ ਇਹਨੇ ਲੱਤ ਨਹੀਂ ਮਾਰਨੀ, ਬਾਂਹ ਨਹੀਂ ਮਾਰਨੀ, ਚੁੱਪ ਕਰਕੇ ਖੜ ਜਾਂਦੀ ਆ।
ਹਾਂਜੀ ਹਾਂਜੀ।
ਨਿੱਕੇ ਹੁੰਦੇ ਸੀ ਅਸੀਂ, ਸਾਡੇ ਬਜ਼ੁਰਗ ਨੇ, ਸਾਡੀ ਮਾਈ ਨੇ ਕੰਨ ਫੜ ਲੈਣਾ, ਸਾਡੇ ਬੁੜੇ ਨੇ ਚੋ ਲੈਣੀ।
ਅੱਛਾ ਜੀ।
ਚੋ ਕੇ ਤੇ ਨਿੱਕੇ ਨਿੱਕੇ ਹੁੰਦੇ ਸੀ, ਮਗਰ ਅਸੀਂ ਭੱਜੇ ਫਿਰਨਾ।
ਹਾਂ, ਫਿਰ ਉਦੋਂ ਆਪਾਂ ਨੂੰ ਫਰਿੱਜਾਂ ਫੁੱਜਾਂ ਵੀ ਹੈ ਘੱਟ ਸੀਗੀਆਂ।
ਹਾਂ, ਸਾਡੇ ਭੂਰੇ ਨੂੰ ਸਾਡੇ ਭੂਰੇ ਨੂੰ ਤਾਂ ਸ਼ੌਕ ਹਾਲੇ ਵੀ ਹੈਗਾ, ਉਹ ਤਾਂ ਲੈ ਲੈਂਦਾ।
ਆਹੋ।
ਉਹ ਤਾਂ ਗੱਲ ਕਰ ਵੀ ਉਹਨਾਂ ਤੋਂ ਇੰਨੀਆਂ ਪੂਰੀਆਂ ਸਾਂਭੀਆਂ ਨਹੀਂ ਜਾਂਦੀਆਂ, ਜੇ ਕਿਤੇ ਸਾਂਭਣ ਤਾਂ ਹੈ। ਸ਼ੌਂਕੀ ਹੈਗਾ ਬੱਕਰੀਆਂ ਦਾ ਤੇ ਕੁੱਤਿਆਂ ਦਾ ਉਹ ਵੀ।
ਹਾਂ, ਸ਼ੌਂਕੀ ਹੈਗਾ।
ਹਾਂ, ਇੱਕ ਚੱਲ ਨਾਲੇ ਯਾਰ ਬੰਦਾ ਇਹ ਪਸ਼ੂ ਬਾਹਰ ਫਿਰ ਫੁਰ ਜਾਂਦਾ, ਨਾਲੇ ਆਪਾਂ ਫਿਰ ਲੈਂਦੇ ਆ, ਦਿਹਾੜੀ ਲੰਘ ਜਾਂਦੀ ਇਹਨੇ ਨਾਲ।
ਹਾਂਜੀ ਹਾਂਜੀ,
ਘਰੇ ਤਾਂ ਬੈਠਣ ਦਾ ਟਾਈਮ ਨਹੀਂ ਬਾਈ ਲੰਘਦਾ।
ਨਹੀਂ ਜੀ, ਲੰਘਦਾ ਲੰਘਦਾ ਲੰਘਦਾ।
ਹਾਂ, ਨਾਲੇ ਬਾਹਰ ਜਿਹੜੇ ਮਾਲ ਚਾਰ ਦੇ ਬੰਦੇ ਉਹਨਾਂ ਨੂੰ ਸੁੱਖ ਨਾਲ ਗੱਲਬਾਤ ਬਹੁਤ ਆਉਂਦੀ ਆ, ਤਰ੍ਹਾਂ ਤਰ੍ਹਾਂ ਦੇ ਬੰਦਿਆਂ ਨੇ ਮਿਲਣਾ।
ਹਾਂਜੀ ਹਾਂਜੀ।
ਉਹ ਕੁੱਤਾ ਫਿਰਦਾ, ਕਿਤੇ ਕੁੱਤਾ ਨਾ ਮੇਮਣਿਆਂ ਮੂਮਣਿਆਂ ਨੂੰ ਪਵੇ।
ਹਾਂਜੀ।
ਉਹ ਇੱਧਰਲੇ ਪਾਸੇ ਚਿੱਟਾ ਜਿਹਾ ਕੁੱਤਾ, ਮੈਂ ਕਿਹਾ ਸਹਿਜ ਹੀ ਲਾਈ ਫਿਰਦਾ ਫਿਰ ਇਹਦੇ ਨਾਲ।
ਨਹੀਂ ਨਹੀਂ ਫੜਦਾ।
ਹਾਂ, ਠੀਕ ਆ।
ਇਹ ਜਿਹੜੇ ਆਮ ਜੀ ਨਹਿਰਾਂ ਨੂਰਾਂ ਤੇ ਆ ਕੁੱਤੇ ਰਹਿੰਦੇ, ਉਹੀ ਫੜਦੇ ਆ।
ਹਾਂ ਹਾਂ ਹਾਂ, ਜਿਹੜਾ ਉਹ ਜਿਨ੍ਹਾਂ ਦੇ ਖੂਨ ਮੂੰਹ ਜਿਵੇਂ ਹੱਡਾ ਰੋੜੀ ਦਾ ਕੁੱਤਾ ਹੋਵੇ, ਉਹ ਤਾਂ ਕਹਿੰਦੇ ਸਾਡਾ ਕੁੱਤਾ ਮਾਰਤਾ ਭਾਈ ਵਾਲੇ ਦਾ ਇੱਕ ਯਾਰ ਉਹਨਾਂ ਨੇ ਪਰਸੋਂ ਚੌਥੇ।
ਹਾਂਜੀ ਹਾਂਜੀ। ਆਹੋ, ਬਾਹਰਲੇ ਕੁੱਤੇ ਦਾ ਭੈਣ ਬਹੁਤ ਜੀ ਇੱਥੇ।
ਹਾਂ, ਉਹ ਮੇਮਣਾ ਮੂਮਣਾ ਦੇ ਡਿੱਕੇ ਚੜ੍ਹ ਜੇ ਕਦੋਂ ਛੱਡਣ ਲੱਗੇ ਆ ਉਹ।
ਹਾਂ ਜੀ, ਉਹ ਤਾਂ ਖਿੱਚ ਕੇ ਲੈ ਜਾਂਦੇ ਬੱਕਰੇ।
ਲੈ ਜਾਂਦੇ, ਲੈ ਜਾਂਦੇ, ਹਾਂ।
ਹਾਂ, ਉਦੋਂ ਗੌਰ ਰੱਖਣੀ ਪੈਂਦੀ ਹੈ।
ਠੀਕ ਆ, ਤੇ ਹੁਣ ਤੁਸੀਂ ਨਹਿਰ ਤੇ ਹੀ ਜਾਣਾ ਤੂੰ ਕਾ?
ਹੁਣ ਅਸੀਂ ਮੋਗੇ ਤੇ ਜਾਵਾਂਗੇ ਜੀ।
ਹਾਂ, ਅੱਛਾ, ਮੋਗੇ ਤੇ ਜਾਓਗੇ।
ਹਾਂਜੀ, ਮੋਗੇ ਤੇ ਜਾਣਾ, ਉਹਦਾ ਮੰਡੀ 'ਚ ਵੀ ਆਉਂਦਾ, ਮੋਗੇ ਤੇ ਹੀ ਆ।
ਬਸ ਠੀਕ ਆ, ਠੀਕ ਆ, ਉੱਥੇ ਹੋਵੋਗੇ ਮੋਗੇ ਤੇ।
ਹਾਂਜੀ।
ਚੱਲ ਦੇਖਦੇ ਆ ਫਿਰ, ਉੱਥੇ ਆਉਂਗਾ, ਉੱਥੇ ਆਪਾਂ ਬਣਾਵਾਂਗੇ ਫਿਰ ਅੱਧੇ ਘੰਟੇ ਦੀ ਨਾ ਸਾਰਿਆਂ ਦੀ ਇੰਟਰਵਿਊ ਲਾਵਾਂਗੇ ਬਾਈ ਕਿਵੇਂ ਆ, ਕਿੰਨੇ ਦੀਆਂ ਲਈਆਂ, ਕਿਵੇਂ ਵੇਚਦੇ ਆ, ਕੀ ਸਾਰੀਆਂ ਗੱਲਾਂ ਫਿਰ ਉਵੇਂ ਆਪਾਂ ਵਿੱਚ ਗਾਂਹ ਨੈੱਟ ਤੇ ਚਾੜ੍ਹ ਦਿਆਂਗੇ।
ਠੀਕ ਆ ਜੀ, ਠੀਕ ਆ ਜੀ।
ਹੁਣ ਵੀ ਤੁਹਾਡੀ ਆਹ ਜਿੰਨੀ ਮੈਂ ਬਣਾਈ ਆ ਚਾਰ ਪੰਜ ਮਿੰਟ ਦੀ, ਇਹ ਵਧੀਆ ਨੈੱਟ ਤੇ ਚਾੜ੍ਹ ਦਿਆਂਗੇ ਆਪਾਂ।
ਠੀਕ ਆ ਜੀ।
ਪੰਜ ਮਿੰਟ ਤੋਂ ਘੱਟ ਨੈੱਟ ਤੇ ਨਹੀਂ ਚੜ੍ਹਦੀ।
ਅੱਛਾ ਜੀ।
ਹਾਂ, ਜੇ ਛੋਟੀ ਬਣਾ ਲਈਏ ਫੇਰ ਨਹੀਂ ਚੜ੍ਹਦੀ।
ਇਹ ਆਹੋ, ਯਾਨੀ ਕਿ ਟਾਈਮ ਦੇ ਹਿਸਾਬ ਨਾਲ।
ਹਾਂ, ਪੰਜ ਛੇ ਮਿੰਟ ਦੀ ਬਣਾਉਣੀ ਪੈਂਦੀ ਆ, ਤਾਂ ਜਾ ਕੇ ਫਿਰ ਇਹ ਨੈੱਟ ਤੇ ਚੜ੍ਹਦੀ ਆ।
ਹਾਂ, ਨੈਟ ਤੇ ਚੜ੍ਹਦੀ ਆ।
ਹਾਂ, ਜੇ ਕਿਸੇ ਨੇ ਬਾਈ ਬੱਕਰੀਆਂ ਬੁੱਕਰੀਆਂ ਲੈਣੀਆਂ, ਸਾਡੇ ਨਾਲ ਕਨੈਕਟ ਕਰ ਲਿਓ। ਬਾਈ ਹੁਣੀ ਆਪਣੇ ਨਾਲ ਲਿੰਕ ਆ, ਜਦੋਂ ਮਰਜ਼ੀ ਆ ਕੇ ਬੱਕਰੀ ਲੈ ਲਿਓ, ਮੇਮਣਾ ਲੈ ਲਿਓ।